ਚ ਐਂ ਲੋਕ ਕਰ ਜਾਂਦੇ ਸੀਗੇ ਵੀ ਕੁੜੀ ਹੋਰ ਦਿਖਾ ਦੇਣੀ, ਜੇ ਕਿਸੇ ਦੇ ਚਾਰ ਕੁੜੀਆਂ ਵੀ ਦੋ ਸੋਹਣੀਆਂ ਤੇ ਦੋ ਕਾਲੀਆਂ ਪੀੜੀਆਂ ਹੀ ਐ, ਦਿਖਾ ਦੇਣੀ ਸੋਹਣੀ ਤੇ ਵਿਆਹ ਦੇਣੀ ਦੂਜੀ ਕਾਲੀ ਪੀਲੀ ਜੀ, ਕਿਉਂਕਿ ਉਦੋਂ ਕੁੜੀਆਂ ਤਿੰਨ ਚਾਰ ਚਾਰ ਦਿਨ ਦਾ ਘੁੰਡ ਨਹੀਂ ਚੱਕਦੀਆਂ ਸੀ, ਪਤਾ ਨਹੀਂ ਲੱਗਦਾ ਵੀ ਕਿਹੜੀ ਵਿਆਹਤੀ। ਪੁਰਾਣੇ ਸਮੇਂ ਦੀ ਗੱਲ ਆ ਬਾਈ ਜੀ, ਬਰਾਤ ਲੈ ਕੇ ਤੁਰ ਪਏ ਬਾਈ ਜੀ, ਕੁੜੀਆਂ ਦੇ ਪਿੰਡ ਪਹੁੰਚ ਗਏ। ਜਦੋਂ ਕੁੜੀਆਂ ਦੇ ਪਿੰਡ ਪਹੁੰਚ ਗਏ, ਚਾਹ ਪਾਣੀ ਪੀ ਲਿਆ, ਆਨੰਦ ਕਾਰਜ ਹੋ ਗਏ। ਆਨੰਦ ਕਾਰਜ ਤੋਂ ਬਾਅਦ ਪੈਗ ਪੁੱਗ ਸ਼ੁਰੂ ਹੋ ਗਏ। ਜਦੋਂ ਪੈਗ ਪੁੱਗ ਸ਼ੁਰੂ ਹੋ ਗਏ, ਕਈਆਂ ਨੇ ਹਿਸਾਬ ਜਿਹਾ ਨਾਲ ਲਾ ਲਈ, ਕਈਆਂ ਨੇ ਉਦੋਂ ਵੀ ਹਿਸਾਬ ਨਾਲ ਲਾ ਲਈ, ਤੇ ਕਈਆਂ ਨੇ ਮੇਰੇ ਕੋਲ ਉਦੋਂ ਵੀ ਹਿਸਾਬ ਨਾਲ ਲਾ ਲਈ। ਦੂਜੀ ਲੇਟਣ ਲੁੱਟਣ ਵਾਲੀ, ਲੜਦੇ ਫਿਰਨ ਭਰਾਵਾ, ਜੋ ਲੜਦੇ ਫਿਰਨ ਤੇ ਤੁਹਾਨੂੰ ਪਤਾ ਹਰ ਬਰਾਤ ਦੇ ਵਿੱਚ ਬੰਦੇ ਪੰਜ ਚਾਰ ਬੰਦੇ ਸਿਆਣੇ ਵੀ ਜਾਂਦੇ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਮੰਡੀਰ ਉੱਥੇ ਤੰਗ ਕਰੂਗੀ। ਪੰਜ ਸੱਤ ਬੰਦੇ ਸਿਆਣੇ ਵੀ ਗਏ ਸੀ। ਚਲੋ ਜੀ, ਟਰਾਲੀਆਂ ਤੇ ਲੱਦ ਲੁੱਦ ਕੇ ਘਰੇ ਵਾਪਸ ਮੁੰਡਿਆਂ ਦੇ ਪਿੰਡ ਪਹੁੰਚ ਗਏ। ਜਦੋਂ ਮੁੰਡਿਆਂ ਦੇ ਪਿੰਡ ਪਹੁੰਚ ਗਏ, ਬਸ ਘੰਟਾ ਹੋਇਆ ਸੀ ਐ ਨੂੰ ਪੈ ਗਿਆ ਰੌਲਾ ਰੱਪਾ, ਰੌਲਾ ਰੱਪਾ ਪੈ ਗਿਆ। ਕਹਿੰਦੇ ਕੁੜੀ ਉਹ ਨਹੀਂ ਹੋਰ ਹੈ। ਜਦੋਂ ਕੁੜੀ ਉਹ ਨਹੀਂ ਹੋਰ ਹੈ, ਜੇ ਗੱਲ ਚੱਲ ਪਈ ਤੇ ਚੱਲਦੀ ਚੱਲਦੀ ਗੱਲ ਗੱਭਰੂ ਕੋਲੇ ਪਹੁੰਚ ਗਈ, ਵਿਆਹ ਵਾਲੇ ਕੋਲੇ। ਜਦੋਂ ਵਿਆਹ ਵਾਲੇ ਗੱਭਰੂ ਕੋਲੇ ਗੱਲ ਪਹੁੰਚ ਗਈ, ਜਦੋਂ ਵਿਆਹ ਵਾਲੇ ਗੱਭਰੂ ਨੇ ਆ ਕੇ ਘੁੰਡ ਜਾ ਚੱਕ ਕੇ ਵੇਖਿਆ, ਕਹਿੰਦਾ ਹੋਏ ਇਹ ਤਾਂ ਹੋਰ ਹੀ ਆ ਡੇਲੜ ਜੀ। ਹੁਣ ਮੂਡ ਆਫ ਹੋ ਗਿਆ। ਹੁਣ ਮੂਡ ਆਫ ਕੀ ਕਰਦਾ? ਸਿੱਧਾ ਹੀ ਪੇਟੀਆਂ ਅੰਦਰ ਜਾ ਵੜਦਾ। ਤੇ ਪੇਟੀਆਂ ਅੰਦਰ ਤੁਹਾਨੂੰ ਪਤਾ ਹੀ ਹੈ ਆਪਣੇ ਵਿਆਹ ਵਾਲੇ ਦਿਨ ਕੀ ਪਿਆ ਹੁੰਦਾ, ਕਿਉਂਕਿ ਸ਼ਰਾਬ ਉੱਥੇ ਪਈ ਹੁੰਦੀ ਹੈ, ਕੋਈ ਕੰਨੀ ਇੱਧਰ ਜੇ ਪਈ ਹੁੰਦੀ, ਕੋਈ ਪਰਲੇ ਪਾਸੇ ਜੇ ਕੋਈ ਸਾਹਮਣੇ ਚੜਾਈਆਂ ਪਈਆਂ ਨੇ, ਇੱਕ ਉੱਥੇ ਟੁੱਟਾ ਜਿਹਾ ਮੇਜ਼ ਜਿਹਾ ਪਿਆ ਹੁੰਦਾ, ਉਹਦੀ ਛੱਤ ਹੀ ਨਹੀਂ ਥੱਲੇ ਬਣੀ ਪਈ ਹੁੰਦੀ, ਉਹ ਤੈਂਚਣੀਆਂ ਜਿਹੀਆਂ ਪਈਆਂ ਹੁੰਦੀਆਂ। ਹੁਣ ਪੰਜ ਸੱਤ ਪੈਗ ਲਾ ਕੇ ਲਲਕੇ ਮਾਰਦਾ ਫਿਰਦਾ, ਵਿਚੋਲੇ ਨੂੰ ਲਾਉਂਦਾ ਫਿਰਦਾ, ਕਿੱਦਾਂ ਭਲਾ? ਓਏ ਕਿਹੜਾ ਰੋਕੂਗਾ, ਰੋਕੂਗਾ, ਓਏ ਕਿਹੜਾ ਰੋਕੂਗਾ, ਓਏ ਕਿਹੜਾ ਰੋਕੂਗਾ, ਕਿਹੜਾ ਰੋਕੂਗਾ? ਉੱਥੇ ਹੀ ਮੇਰਾ ਡੈਡੀ ਸੀ, ਕਹਿੰਦਾ ਭਾਈ ਤੈਨੂੰ ਕੌਣ ਰੋਕ ਸਕਦਾ, ਤੂੰ ਤਾਂ ਅੱਜ ਦੀ ਫਿਲਮ ਦਾ ਹੀਰੋ ਹੈ, ਤੈਨੂੰ ਰੋਕਣਾ ਕੋਈ ਜੰਮਿਆ ਨਹੀਂ। ਜੋ ਜ਼ਿਆਦਾ ਹੀ ਰੌਲਾ ਰੱਪਾ ਵੱਧ ਗਿਆ, ਕਾਫੀ ਲੜਾਈ ਜਦੋਂ ਵੱਧ ਗਈ ਤੇ ਕਾਫੀ ਰੌਲਾ ਰੱਪਾ ਜਦੋਂ ਵੱਧ ਗਿਆ, ਤੇ ਨਵੀਂ ਵਿਆਹੀ ਮਟਿਆਰ ਬੜੇ ਪਿਆਰ ਜਿਹੇ ਨਾਲ ਕੋਲੇ ਜਾ ਕੇ ਪੁੱਛਦੀ ਹੈ, ਕਹਿੰਦੇ ਜੀ ਉਹ ਵੀ ਹੋ ਜੀ, ਵੀ ਉਹ ਜੀ, ਵੀ ਉਹ ਜੀ, ਤੁਸੀਂ ਵੀ ਰੌਲਾ ਰੱਪਾ ਕਾਹਤੋਂ ਪਈ ਨਹੀਂ? ਕਹਿੰਦਾ ਚੁੱਪ ਕਰ। ਕਹਿੰਦਾ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਵਿੱਚ ਨਾ ਬੋਲੀ, ਜਿਹੜੇ ਵਿੱਚ ਬੋਲੀ ਹਿਸਾਬ ਲਾ ਲਈ। ਕਹਿੰਦਾ ਜਿਹੜਾ ਕੁਛ ਕਰੂੰਗਾ ਮੈਂ ਹੀ ਕਰੂੰਗਾ। ਕੀ ਕਹਿੰਦਾ ਭਲਾ? ਉਹ ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੋ ਧਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੋ ਧਰ ਕੇ, ਓਏ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਹਾਏ ਨੀ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਉਹ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਉਹ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਵਿਚੋਲੇ ਤੇ ਮੈਂ ਕੇਸ ਕਰਨਾ।
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਵੈਸੇ ਕਹਿਣ ਨੂੰ ਕੀ ਕਹਿਣਾ, ਜਿਹੜੀਆਂ ਆਪਣੀਆਂ ਕੁੜੀਆਂ ਹੁੰਦੀਆਂ ਨਾ, ਹੁੰਦੀਆਂ ਵਿਚਾਰੀਆਂ ਕੁੜੀਆਂ ਭਲਾ ਕਿੱਦਾਂ ਆਪਣੇ ਸਹੁਰੇ ਪਿੰਡ ਬੈਠੀਆਂ ਵੀ ਪੇਕਿਆਂ ਦੇ ਸੁੱਖ ਮੰਗੀ ਜਾਣਗੀਆਂ। ਸੱਚੇ ਪਾਤਸ਼ਾਹ ਬਾਬਾ ਨਾਨਕਾ ਕਲਗਣੇ ਪਾਤਸ਼ਾਹ ਗਿਆਰ੍ਹਵੀਂ ਵਾਲਾ ਪੀਰ ਲੱਖ ਦਾਤਾ ਪੀਰ ਨਿਗਾਹੀ ਵਾਲਾ ਪੀਰ ਕੋਟਲੇ ਵਾਲਾ ਪੀਰ ਖਵਾਜਾ, ਮੇਰੇ ਡੈਡੀ ਨੂੰ ਸੁੱਖ ਰੱਖੇ, ਮੇਰੀ ਮੰਮੀ ਨੂੰ ਸੁੱਖ ਰੱਖੇ, ਮੇਰੇ ਵੀਰਾਂ ਨੂੰ ਸੁੱਖ ਰੱਖੇ। ਹੁਣ ਤੁਹਾਡੇ ਸਾਹਮਣੇ ਹੀ ਹੈ। ਉਹ ਕਹਿੰਦਾ ਵਿਚੋਲੇ ਤੇ ਮੈਂ ਕੇਸ ਕਰਨਾ ਵਿਖਾਈ ਹੋਰ ਤੇ ਵਿਆਹ ਤੀ ਹੋਰ। ਕਹਿੰਦੀ ਪਲੀਜ਼ ਗੱਲ ਸੁਣੋ, ਕਹਿੰਦੀ ਗੱਲ ਸੁਣੋ, ਕਹਿੰਦੀ ਉਹਨਾਂ ਪਿੰਡਾਂ 'ਚ ਮੇਰੇ ਡੈਡੀ ਦੀ ਬੜੀ ਰੈਪੂਟੇਸ਼ਨ ਹੈ, ਮੇਰੇ ਵੀਰਾਂ ਦੀ ਬੜੀ ਰੈਪੂਟੇਸ਼ਨ ਹੈ, ਕਹਿੰਦੀ ਉਹਨਾਂ ਦੀ ਇਨਸਲਟ ਹੋ ਜੂ, ਉਹਨਾਂ ਦੀ ਬੇਇੱਜ਼ਤੀ ਹੋ ਜੂਗੀ। ਕਹਿੰਦੀ ਪਲੀਜ਼ ਤੁਸੀਂ ਐਦਾਂ ਨਾ ਕਰੋ, ਭਲਾ ਤੁਸੀਂ ਵਿਆਹ ਇੱਕ ਹੋਰ ਕਰਾ ਲਓ, ਮੈਂ ਐਡਜਸਟਮੈਂਟ ਕਰ ਲਵਾਂਗੀ, ਪਰ ਪਲੀਜ਼ ਤੁਸੀਂ ਐਦਾਂ ਨਾ ਕਰੋ। ਕਹਿੰਦਾ ਚੁੱਪ ਕਰ, ਤੈਨੂੰ ਨਹੀਂ ਪਤਾ। ਆ ਵਕੀਲ ਕੋ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਵਕੀਲ ਕੋ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਓਏ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਹਾਏ ਨੀ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਉਹ ਵਿਖਾਈ ਹੋਰ ਤੇ ਵਿਆਹ ਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹ ਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਓ ਪੂਰਾ ਮੈਨੂੰ ਚੇਤਾ ਉਹ ਤਾਂ, ਹਾਂ ਨੀ ਪੂਰਾ ਮੈਨੂੰ ਚੇਤਾ ਉਹ ਤਾਂ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਉਹ ਹੋਈ ਐ ਦਿਲ ਨਹੀਂ ਉਹ ਮੰਨਦਾ। ਨੀ ਪੂਰਾ ਮੈਨੂੰ ਚੇਤਾ ਉਹ ਤਾਂ ਨੀ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਉਹ ਹੋਈ ਐ ਦਿਲ ਨਹੀਂ ਉਹ ਮੰਨਦਾ। ਉਹਨੇ ਕੱਢਿਆ ਪੁਰਾਣਾ ਕੋਈ ਖੋਰ, ਉਹਨੇ ਕੰਜਰ ਨੇ ਮੇਰੇ ਨਾਲ ਕੱਢਿਆ ਪੁਰਾਣਾ ਕੋਈ ਖੋਰ। ਵਿਚੋਲੇ ਤੇ ਮੈਂ
ਇੱਜ਼ਤ ਵੇ ਬਾਪੂ ਜੀ ਦੀ ਪਿੰਡ ਵਿੱਚ ਪੂਰੀ ਐ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ। ਇੱਜ਼ਤ ਵੇ ਬਾਪੂ ਜੀ ਦੀ ਦੂਰ ਦੂਰ ਪਿੰਡਾਂ ਵਿੱਚ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ। ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਹਾੜਾ ਵੇ ਤੂੰ ਇੰਜ ਨਾ ਕਰੀ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਭਾਵੇਂ ਵਿਆਹ ਤੂੰ ਕਰਾ ਲਈ ਕਹੋਰ, ਭਾਵੇਂ ਵਿਆਹ ਤੂੰ ਕਰਾ ਲਈ ਕਹੋਰ, ਹਾੜਾ ਵੇ ਤੂੰ ਇੰਜ ਨਾ ਕਰੀ ਵੇ।
ਓਏ Sharif Dildar ਦਾ ਨੀ, ਹਾਂ ਨੀ Sharif Dildar ਦਾ ਨੀ ਗੁੱਸਾ ਬੜਾ ਆਤਾ, ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ। ਓਏ Sharif Dildar ਦਾ ਨੀ ਗੁੱਸਾ ਬੜਾ ਆਤਾ, ਓਏ ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ। ਉਹਨੂੰ ਬੰਦੇ ਤੋਂ ਬਣਾਉਣਾ ਹੈ ਨੀ ਮੋਰ, ਉਹਨੂੰ ਬੰਦੇ ਤੋਂ ਬਣਾਉਣਾ ਹੈ ਨੀ ਮੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਉਹ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ
Sharif Dildar ਕਾਹਤੋਂ ਕਰਦਾ ਏ ਅੜੀਆਂ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ। Sharif Dildar ਕਾਹਤੋਂ, ਜਦੋਂ ਤੇਰੇ ਹੱਕ ਵਿੱਚ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ। ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀਂ,
ਆਏ ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ।
ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀਂ।
ਆਏ ਹੋ ਜਦੋਂ।